ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਪਰਮਾਤਮਾ ਦੀ ਕਿਰਪਾ ਨਾਲ ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਤੇ ਅੱਜ ਆਪਾਂ ਦੁਪਹਿਰ ਦਾ ਟਾਈਮ ਸੀਗਾ ਤੇ ਬਣਾਏ ਪਿਆਜ਼ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਤੇਲ ਲਿਆ, ਉਹਦੇ ਵਿੱਚ ਪਾਇਆ ਜੀਰਾ ਤੇ ਜੀਰੇ ਨੂੰ ਥੋੜ੍ਹਾ ਜਿਹਾ ਚਟਕਾ ਕੇ ਆਪਾਂ ਇਹਦੇ ਵਿੱਚ ਹਰੇ ਕੱਟੇ ਹੋਏ ਪਿਆਜ਼ ਸੀਗੇ ਜਿਹੜੇ ਆਪਣੇ ਉਹ ਪਾਤੇ। ਪਿਆਜ਼ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸੇ ਹੀ ਸੀਗੇ ਵੀ ਆਪਣੇ ਪਿੰਡ ਤੋਂ ਆਏ ਹੋਏ ਆ, ਤੇ ਇਸ ਲਈ ਮੈਂ ਸੋਚਿਆ ਕਿ ਅੱਜ ਆਪਾਂ ਲੰਚ ਦੇ ਵਿੱਚ ਹਰੇ ਪਿਆਜ਼ ਦੀ ਸਬਜ਼ੀ ਬਣਾਉਂਦੇ ਹਾਂ ਤੇ ਨਾਲ ਬਾਥੂ, ਠੀਕ ਹੈ, ਕਿਉਂਕਿ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਏ, ਵਧੀਆ ਹੁੰਦੀਆਂ ਸਿਹਤ ਲਈ, ਠੀਕ ਹੁੰਦੀਆਂ ਏ। ਅਤੇ ਤਾਂ ਕਰਕੇ ਮੈਂ ਬਾਥੂ ਜਿੰਨਾ ਹੋ ਸਕੇ ਮੈਂ ਸਰਦੀ ਦੇ ਵਿੱਚ ਵੱਧ ਤੋਂ ਵੱਧ ਯੂਜ਼ ਕਰਦੀ, ਜਿਵੇਂ ਬਾਥੂ ਦਾ ਰਾਇਤਾ, ਬਾਥੂ ਦੀ ਸਬਜ਼ੀ ਅਤੇ ਜਾਂ ਪਿਆਜ਼ ਬਾਥੂ ਦੀ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਆ। ਅਤੇ ਹੁਣ ਆਪਾਂ ਨੇ ਕੁਛ ਨਹੀਂ ਕਰਨਾ, ਸਿਰਫ ਜਿਹੜੇ ਪਿਆਜ਼ ਆ ਉਹਨਾਂ ਨੂੰ ਭੁੰਨਣਾ ਹੀ ਆ, ਪਰ ਇਹਨਾਂ ਨੂੰ ਵੀ ਆਪਾਂ ਬਹੁਤਾ ਜ਼ਿਆਦਾ ਨਹੀਂ ਭੁੰਨਣਾ ਹੈਗਾ ਗਾ ਅਤੇ ਬਹੁਤੇ ਲਾਲ ਜਿਹੇ ਨਹੀਂ ਕਰਨੇ, ਮੀਡੀਅਮ ਜਿਹੇ ਰੱਖਣੇ ਆ, ਠੀਕ ਆ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ, ਜਿਵੇਂ ਮੈਂ ਤਾਂ ਬਾਥੂ ਪਾ ਰਹੀ ਹਾਂ, ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਟਮਾਟਰ ਐਡ ਕਰ ਸਕਦੇ ਹੋ, ਅਤੇ ਪਰ ਮੈਂ ਉਹਦੀ ਜਗ੍ਹਾ 'ਤੇ ਇਹਦੇ ਵਿੱਚ ਆਮਚੂਰ ਪਾ ਰਹੀ ਹਾਂ। ਅੱਜ ਮੇਰੇ ਕੋਲ ਟਮਾਟਰ ਲੈਣ ਜਾਇਆ ਨਹੀਂ ਗਿਆ, ਸੰਡੇ ਸੀ ਅਤੇ ਵੈਸੇ ਵੀ ਅੱਜ ਸਬਜ਼ੀ ਵਾਲਾ ਸਾਡਾ ਆਇਆ ਹੀ ਨਹੀਂ ਹੈਗਾ ਗਾ, ਤਾਂ ਕਰਕੇ। ਅਤੇ ਬਸ ਇਹਨੂੰ ਆਪਾਂ ਨੇ ਚਲਾਉਂਦੇ ਰਹਿਣਾ, ਪਰ ਇਹਨੂੰ ਜਿਹੜਾ ਆਪਾਂ ਪਕਾਉਣਾ ਏ ਉਹ ਸਲੋ 'ਤੇ ਪਕਾਉਣਾ ਏ, ਨਹੀਂ ਤਾਂ ਜੇ ਤੁਸੀਂ ਫਲੇਮ ਜ਼ਿਆਦਾ ਕਰ ਦੋਗੇ ਨਾ ਤਾਂ ਫਿਰ ਉਹ ਸੜ ਜੇ ਜਾਣਗੇ ਤਾਂ ਉਹਦਾ ਟੇਸਟ ਓਨਾ ਵਧੀਆ ਨਹੀਂ ਆਊਗਾ। ਕਿਉਂਕਿ ਸੁੱਕੇ ਪਿਆਜ਼ ਦੀ ਸਬਜ਼ੀ ਬਣਾਉਂਦੇ ਹੋ ਆਪਾਂ, ਉਹ ਕੁਛ ਹੋਰ ਤਰੀਕੇ ਨਾਲ ਬਣਦੀ ਆ, ਅਤੇ ਜਿਹੜੀ ਆਪਾਂ ਇਹ ਵਾਲੀ ਬਣਾਉਂਦੇ ਹਾਂ ਇਹ ਕੁਛ ਹੋਰ ਤਰੀਕੇ ਨਾਲ ਬਣਦੀ ਆ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਣਾ ਵਾ ਅਤੇ ਇਹਦੇ ਵਿੱਚ ਦੋ ਮਿਰਚਾਂ ਮੈਂ ਪਾਈਆਂ ਹਰੀਆਂ ਕੱਟ ਕੇ, ਤੁਸੀਂ ਚਾਹੋ ਤਾਂ ਲਾਲ ਹੀ ਪਾ ਸਕਦੇ ਸਾਰੀਆਂ। ਮੈਂ 2 ਤੋਂ 3 ਹਰੀਆਂ ਮਿਰਚਾਂ ਪਾਉਂਗੀ ਇਹਦੇ ਵਿੱਚ ਕੱਟ ਕੇ, ਅਤੇ ਬਾਕੀ ਤਾਂ ਆਪਣੀ ਚੁਆਇਸ ਹੁੰਦੀ ਹੈ ਨਾ, ਕੋਈ ਲਾਲ ਮਿਰਚ ਖਾਂਦਾ, ਕੋਈ ਹਰੀ ਖਾਂਦਾ, ਕੋਈ ਕਾਲੀ ਖਾਂਦਾ, ਜਿਹੜੀ ਵੀ ਤੁਸੀਂ ਖਾਂਦੇ ਹੋ ਉਹਨੂੰ ਐਡ ਕਰ ਸਕਦੇ ਹੋ। ਅਤੇ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਹੀ ਪਾਉਂਗੀ। ਅਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਜਿਹੜਾ ਬਾਥੂ ਆਪਣਾ ਧੋ ਕੇ ਰੱਖਿਆ ਹੋਇਆ ਉਹਨੂੰ ਕੱਟ ਕੇ ਹੁਣ ਪਾ ਦਾਂਗੇ। ਪਿਆਜ਼ ਆਪਣੇ ਕਾਫੀ ਜ਼ਿਆਦਾ ਪੱਕ ਚੁੱਕੇ ਆ। ਅਤੇ ਇਸ ਤੋਂ ਬਾਅਦ ਹੁਣ ਬਸ ਆਪਾਂ ਬਾਥੂ ਆ ਜਿਹੜਾ ਨਾਲ ਹੀ ਬਾਥੂ ਪਾ ਦਾਂਗੇ ਅਤੇ ਬਾਥੂ ਨੂੰ ਥੋੜ੍ਹਾ ਜਿਹਾ ਪਕਾਵਾਂਗੇ, ਠੀਕ ਹੈ। ਬਾਥੂ ਵੀ ਆਪਾਂ ਬਹੁਤਾ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਬਹੁਤ ਛੇਤੀ ਹੈ ਜਿਹੜਾ ਗਲ ਜਾਂਦਾ ਹੁੰਦਾ ਹੈ ਬਾਥੂ, ਤਾਂ ਕਰਕੇ। ਅਤੇ ਹੁਣ ਦੇਖੋ ਆਪਾਂ ਨਾਲ ਹੀ ਕੱਟ ਕੇ ਬਾਥੂ ਪਾਤਾ। ਬਾਥੂ ਦੇ ਨਾਲ ਹੀ ਆਪਾਂ ਮਸਾਲੇ ਐਡ ਕਰਨੇ ਆ। ਮਸਾਲੇ 'ਚ ਮੈਂ ਜਿਵੇਂ ਆਮਚੂਰ ਪਾਊਡਰ, ਥੋੜ੍ਹਾ ਜਿਹਾ ਚਾਟ ਮਸਾਲਾ, ਗਰਮ ਮਸਾਲਾ ਅਤੇ ਲਾਲ ਮਿਰਚ, ਹਲਦੀ, ਨਮਕ, ਇਹ ਚੀਜ਼ਾਂ ਹੀ ਪਾਈਆਂ ਏ। ਤੁਸੀਂ ਇੱਥੇ ਆਪਦੀ ਚੁਆਇਸ ਦੇ ਮਸਾਲੇ ਐਡ ਕਰ ਸਕਦੇ ਹੋ, ਤੁਸੀਂ ਜੋ ਵੀ ਖਾਂਦੇ ਹੋ, ਠੀਕ ਆ, ਉਹ ਵਾਲੇ। ਹੁਣ ਮਸਾਲੇ ਆਪਣੇ ਪੱਕ ਗਏ ਅਤੇ ਮੈਂ ਜਿਹੜੀਆਂ ਭੂਕਾਂ ਸੀ ਉਹ ਵਿੱਚ ਨਹੀਂ ਪਾਈਆਂ ਸੀਗੀਆਂ ਕੱਟ ਕੇ, ਉਹ ਹੁਣ ਮੈਂ ਲਾਸਟ 'ਤੇ ਪਾਉਂਗੀ। ਇਹਨਾਂ ਨੂੰ ਬਸ ਆਪਾਂ 1 ਤੋਂ 2 ਮਿੰਟ ਹੀ ਚਲਾਉਣਾ ਹੈ, ਠੀਕ ਹੈ। ਅਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।